ਲੁਧਿਆਣਾ ਦੇ ਪਿੰਡ ਧਾਂਦਰਾ ਵਿਖੇ ਗੁਰ ਇਤਿਹਾਸ ਅਤੇ ਦਸਤਾਰ ਮੁਕਾਬਲਾ ਕਰਵਾਇਆ ਗਿਆ, ਜਿਸ ਦੇ ਵਿੱਚ ਧਾਂਦਰੇ ਦੇ ਨਾਲ ਲੱਗਦੇ ਪਿੰਡਾਂ ਦੇ ਸਕੂਲੀ ਬੱਚਿਆਂ ਨੇ ਹਿੱਸਾ ਲਿਆ ਅਤੇ ਜਿਸ ਨੂੰ ਸੇਫ ਇੰਟਰਨੈਸ਼ਨਲ NRI ਵੀਰਾਂ, ਸਮੂਹ ਪਿੰਡ ਦੇ ਵਾਸੀਆਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਂਦਰਾ ਦੇ ਸਹਿਯੋਗ ਦੇ ਨਾਲ ਇਸ ਸਮਾਗਮ ਨੂੰ ਕਰਵਾਇਆ ਗਿਆ। ਇਸ ਮੌਕੇ ਅਕਾਲੀ ਦਲ 1920 ਦੇ ਪੰਜਾਬ ਪ੍ਰਧਾਨ ਅਤੇ ਸਾਬਕਾ speaker ਪੰਜਾਬ ਸਰਦਾਰ ਰਵਿੰਦਰ ਸਿੰਘ ਵੀ ਮੌਕੇ ਤੇ ਮੌਜੂਦ ਰਹੇ ਅਤੇ ਉਹਨਾਂ ਨਾਲ ਵੀ ਸਵਾਲ ਜਵਾਬ ਕੀਤੇ ਗਏ ਅਤੇ ਉਹਨਾਂ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਜਿਹੜਾ ਇੱਥੇ ਦਸਤਾਰ ਮੁਕਾਬਲਾ ਤੇ ਗੁਰਮਤਿ ਮੁਕਾਬਲੇ ਹੋ ਰਹੇ ਨੇ, ਉਹਦੇ ਲਈ ਜਿਹੜੀਆਂ ਸੰਗਤਾਂ ਨੇ ਸਾਨੂੰ ਸਹਿਯੋਗ ਕੀਤਾ, ਉਹਨਾਂ ਸਾਰੀਆਂ ਦਾ ਧੰਨਵਾਦ ਹੈ। ਵਿਸ਼ੇਸ਼ ਤੌਰ 'ਤੇ ਸਰਦਾਰ ਰਵਿੰਦਰ ਸਿੰਘ ਜੀ, ਪ੍ਰਧਾਨ ਅਕਾਲੀ ਦਲ 1920, ਸਾਬਕਾ speaker ਪੰਜਾਬ ਵਿਧਾਨ ਸਭਾ, ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਆਏ ਨੇ। ਹੋਰ ਇਲਾਕੇ ਦੀਆਂ ਮੌਜੂਦ ਸ਼ਖਸੀਅਤਾਂ ਆਈਆਂ ਨੇ। ਇਸ ਸਮਾਗਮ ਦੇ ਵਿੱਚ ਹੋਣ ਵਾਲੇ ਖਰਚਿਆਂ 'ਚ ਵੱਡਾ ਹਿੱਸਾ ਸਰਦਾਰ ਗੁਰਸਰਨ ਸਿੰਘ ਜੀ ਗਰੇਵਾਲ ਬੈਠੇ ਨੇ, ਕੈਨੇਡਾ ਤੋਂ ਆਏ ਆ, ਇਹਨਾਂ ਨੇ ਪਾਇਆ। ਔਰ ਇਹਨਾਂ ਦੇ ਮਨ 'ਚ ਵੀ ਇਹ ਤੜਫਾ ਅਤੇ ਪ੍ਰਧਾਨ ਸਾਹਿਬ ਜੀ ਉਹਨਾਂ ਦੇ ਮਨ 'ਚ ਵੀ ਇਹ ਤੜਫਾ ਕਿ ਅਸੀਂ ਜਿਹੜੀ ਸਾਡੀ ਪਨੀਰੀ ਆ ਉਹ ਅੱਜ ਵਿਗੜਦੀ ਜਾਂਦੀ ਆ, ਉਲਾਂਭੇ ਦੇਈ ਜਾਂਦੇ ਆ ਇੱਕ ਦੂਜੇ ਨੂੰ ਸਟੇਜਾਂ 'ਤੇ ਖੜ੍ਹ ਕੇ, ਕੋਈ ਕਹਿੰਦਾ ਜੀ ਨਸ਼ਿਆਂ 'ਤੇ ਲੱਗ ਗਏ, ਕੋਈ ਕਹਿੰਦਾ ਜੀ ਕੇਸ ਕੱਟੀ ਜਾਂਦੇ ਆ, ਪਰ ਸਾਰੇ ਬਿਮਾਰੀ ਤਾਂ ਦੱਸੀ ਜਾਂਦੇ ਆ, ਇਲਾਜ ਨਹੀਂ ਕੋਈ ਕਰਦਾ। ਅਤੇ ਮੈਂ ਜਿਹੜੇ ਸਾਰੇ ਸੱਜਣਾਂ ਨੇ ਇਹ ਉਪਰਾਲਾ ਕੀਤਾ ਹੈਗਾ, ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਨੂੰ ਧੰਨਵਾਦ ਵੀ ਦੇਣਾ ਚਾਹੁੰਦਾ ਅਤੇ ਵਧਾਈ ਵੀ ਦੇਣੀ ਚਾਹੁੰਦਾ ਕਿ ਉਹਨਾਂ ਨੇ ਇਸ ਬਿਮਾਰੀ ਦਾ ਇਲਾਜ ਲੱਭਿਆ। ਅਤੇ ਤੁਸੀਂ ਦੇਖੋ, ਸੈਂਕੜਿਆਂ ਦੀ ਗਿਣਤੀ ਵਿੱਚ ਬੱਚੇ ਇੱਥੇ ਤੁਸੀਂ ਘੁੰਮਦੇ ਦੇਖੇ ਆ ਅਤੇ ਸਾਰੇ ਬੱਚਿਆਂ ਦੇ ਵਿੱਚ ਕਿੰਨਾ ਗੁਰਬਾਣੀ ਪ੍ਰਤੀ ਉਤਸ਼ਾਹ। ਪ੍ਰਧਾਨ ਜੀ ਦੇ ਆਉਣ ਤੋਂ ਪਹਿਲਾਂ ਪੰਜਵੀਂ ਤੱਕ ਦੇ ਬੱਚਿਆਂ ਨੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਮੈਂ ਪਹਿਲਾਂ ਵੀ ਉੱਥੇ ਕਹਿ ਕੇ ਆਇਆ ਕਿ ਜਿਹੜੇ ਸਵਾਲ ਪ੍ਰਧਾਨ ਜੀ ਪ੍ਰਚਾਰਕ ਸਾਹਿਬ ਨੂੰ ਪੁੱਛਦੇ ਸੀ ਉਹ ਸਾਨੂੰ ਵੀ ਨਹੀਂ ਸੀ ਆਉਂਦੇ, ਪਰ ਉਹ ਜਦੋਂ ਕਿਸੇ ਟੀਮ ਦੇ ਵਿੱਚੋਂ ਜਵਾਬ ਕਿਸੇ ਨੂੰ ਨਹੀਂ ਸੀ ਆਉਂਦਾ ਤਾਂ ਉਹ ਦੂਜੇ ਬੱਚਿਆਂ ਨੂੰ ਪੁੱਛਦੇ ਸੀ ਇਕੱਠ ਵਾਲਿਆਂ 'ਚੋਂ ਵੀ ਤੁਹਾਨੂੰ ਕਿਸੇ ਨੂੰ ਆਉਂਦਾ, ਤਾਂ 150 ਬੱਚਾ ਹੱਥ ਖੜ੍ਹਾ ਕਰ ਦਿੰਦਾ ਸੀ ਅਤੇ ਉਹ ਜਵਾਬ ਦਿੰਦੇ ਸੀ। ਫਿਰ ਸਾਨੂੰ ਪਤਾ ਲੱਗਦਾ ਸੀ ਕਿ ਹਾਂ ਬੱਚਿਆਂ ਨੇ ਪੜ੍ਹਿਆ ਹੋਇਆ। ਅਤੇ ਇਹੀ ਇੱਕ ਤਰੀਕਾ, ਜੇ ਅਸੀਂ ਦੁਨਿਆਵੀ ਤੌਰ 'ਤੇ ਜਿਹੜੀ ਐਜੂਕੇਸ਼ਨ ਆ ਉਹਦੇ 'ਤੇ ਬੜਾ ਜ਼ੋਰ ਲਾਇਆ ਹੋਇਆ ਕਿ ਉਹ ਪੜ੍ਹ ਕੇ ਬੰਦਾ ਪ੍ਰੋਫੈਸਰ ਬਣ ਸਕਦਾ, ਡਾਕਟਰ ਬਣ ਸਕਦਾ ਜਾਂ ਹੋਰ ਇੰਜੀਨੀਅਰ ਬਣ ਸਕਦਾ, ਤਾਂ ਸਾਨੂੰ ਇਹ ਲੱਗਦਾ ਕਿ ਗੁਰਮਤਿ ਪੜ੍ਹ ਕੇ ਵੀ ਬੰਦਾ ਜਿਹੜਾ ਉਹ ਡਾਕਟਰ ਇੰਜੀਨੀਅਰ ਤਾਂ ਬਣੂਗਾ, ਪਰ ਇੱਕ ਚੰਗਾ ਇਨਸਾਨ ਜ਼ਰੂਰ ਬਣੂਗਾ। ਉਹ ਨਸ਼ੇ ਕਰੂਗਾ ਨਹੀਂ, ਨਸ਼ੇ ਕਰਨ ਵਾਲਿਆਂ ਨੂੰ ਰੋਕਣ ਲਈ ਯਤਨ ਕਰੂਗਾ, ਹੋਰ ਜਿਹੜੇ ਚੰਗੇ ਕੰਮ ਨੇ ਉਹਨਾਂ ਲਈ ਉਹ ਯਤਨ ਕਰੂਗਾ। ਇਸ ਕਰਕੇ ਤੁਸੀਂ ਜੇ ਥੋੜ੍ਹਾ ਜਿਹਾ ਕੈਮਰਾ ਇੱਧਰ ਕਰੋਗੇ ਤਾਂ ਮੈਂ ਜਾਣਕਾਰੀ ਦੇਵਾਂ। ਗੁਰਸ਼ਰਨ ਸਿੰਘ ਜੀ ਗਰੇਵਾਲ ਨੇ ਕੈਨੇਡਾ ਸਾਡੇ ਪਰਿਵਾਰ ਪਿੰਡ ਦੇ ਵਿੱਚੋਂ ਸਭ ਤੋਂ ਪਹਿਲਾ ਪਰਿਵਾਰ ਇਹ ਅੱਜ ਤੋਂ 60-70 ਸਾਲ ਪਹਿਲਾਂ ਦੇ ਗਏ ਹੋਏ ਨੇ। ਨਾਲ ਸਾਡੇ ਸੁਸਾਇਟੀ ਦੇ ਪ੍ਰਧਾਨ ਅਮਰਜੀਤ ਸਿੰਘ ਜੀ ਹੋਣੀ ਬੈਠੇ ਨੇ, ਮਾਸਟਰ ਤਰਵਿੰਦਰ ਸਿੰਘ ਜੀ ਹੋਣੀ ਬੈਠੇ ਨੇ, ਇੱਧਰ ਸਰਪੰਚ ਸੁਖਵੰਤ ਸਿੰਘ ਜੀ ਚੱਕ ਬੈਠੇ ਨੇ, ਤੋਂ ਰਿਟਾਇਰ ਹੋ ਕੇ ਜਗਮੋਹਨ ਸਿੰਘ ਜੀ ਬੈਠੇ ਨੇ ਅਤੇ ਲੌਂਗੋਵਾਲ ਸਾਹਿਬ ਬੈਠੇ ਆ, ਅਮਰਜੀਤ ਸਿੰਘ ਜੀ ਬੜੈਚ ਬੈਠੇ ਆ, ਪ੍ਰੋਫੈਸਰ ਸੁਖਪਾਲ ਸਿੰਘ ਜੀ ਬੈਠੇ ਆ, ਸਰਪੰਚ ਕੁਲਦੀਪ ਸਿੰਘ ਜੀ ਗੁੱਜਰਾਲ ਬੈਠੇ ਆ। ਮਤਲਬ ਇਹ ਸਾਰੀਆਂ ਸ਼ਖਸੀਅਤਾਂ ਦਾ ਬੜਾ ਯੋਗਦਾਨ ਆ। ਸੁਖਪਾਲ ਸਿੰਘ ਜੀ ਕਲਸੀ ਬੈਠੇ ਆ, ਦਇਆ ਸਿੰਘ ਜੀ ਬੈਠੇ ਆ, ਵੀਰਵੰਸ਼ ਵੀ ਬੈਠੀ ਆ, ਹੈ ਨਾ।
ਯੋਗਦਾਨ ਆ ਜੀ, ਤੇ ਤੁਸੀਂ ਇਸ ਨੂੰ ਕਵਰ ਕਰਨ ਲਈ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ। ਜਗਤਾਰ ਸਿੰਘ ਜੀ ਸਹਾਰ ਮਾਜਰਾ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਅਕਾਲੀ ਦਲ 1920 ਦੇ ਬੈਠੇ ਆ। ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਖਾਲਸਾ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਕਰਾਇਆ ਜਾ ਰਿਹਾ ਦਸਤਾਰਬੰਦੀ ਦਾ?
ਦਸਤਾਰ ਮੁਕਾਬਲਾ ਵੀ ਹੈ ਜੀ।
ਕਾਕਾ, ਬਹੁਤ ਜ਼ਰੂਰਤ ਹੈ ਇਸ ਗੱਲ ਦੀ, ਕਿਉਂਕਿ ਸਾਡੇ ਜਿਹੜੇ ਬੱਚੇ ਹੈ, ਨੌਜਵਾਨ ਹੈ ਖਾਸ ਕਰਕੇ, ਉਹਨਾਂ ਦੇ ਦਿਲ ਦੇ ਵਿੱਚ ਜਿਹੜੀਆਂ ਗੁਰੂ ਸਾਹਿਬ ਨੇ ਲਕੀਰਾਂ ਖਿੱਚੀਆਂ ਹੋਈਆਂ ਨੇ, ਉਹ ਸਹੀ ਤਰੀਕੇ ਨਾਲ ਬੈਠੀਆਂ ਨਹੀਂ ਲੱਗਦੀਆਂ। ਔਰ ਬੱਚਿਆਂ ਦਾ ਕਸੂਰ ਘੱਟ ਹੈ, ਉਹਨਾਂ ਦੇ ਮਾਂ-ਬਾਪ ਦਾ ਮੈਂ ਵੱਧ ਸਮਝਦਾ। ਉਹਨਾਂ ਨੂੰ ਇਹ ਜ਼ਰੂਰੀ ਹੈ ਕਿ ਬਈ ਬਚਪਨ ਤੋਂ ਲੈ ਕੇ ਅਸੀਂ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਸਿੱਖ ਇਤਿਹਾਸ ਦੀ ਜਿਹੜੀ ਅਸਲੀ ਗੱਲ ਹੈ, ਜਿਹੜਾ ਨਿਚੋੜ ਹੈ, ਉਹ ਪਾਈਏ। ਪਹਿਲੇ ਤਾਂ ਟੱਬਰ ਇਕੱਠੇ ਹੁੰਦੇ ਸਨ ਅਤੇ ਜੇ ਮਾਂ ਬਾਪ ਹੋ ਕੰਮਾਂ 'ਤੇ ਲੱਗੇ ਹੁੰਦੇ ਸਨ ਅਤੇ ਬਜ਼ੁਰਗ ਜਿਹੜੇ ਸਨ, ਦਾਦਾ ਦਾਦੀ, ਉਹ ਉਹਨਾਂ ਨੂੰ ਇਹ ਕਥਾ ਦੱਸਣ ਵਾਸਤੇ ਹਾਜ਼ਰ ਹੁੰਦੇ ਸਨ। ਅਤੇ ਹੁਣ ਹੋ ਗਏ ਅੱਡ ਅੱਡ ਟੱਬਰ, ਮੀਆਂ ਵੀ ਕੰਮ ਕਰਦਾ ਹੈ, ਬੀਵੀ ਵੀ ਕੰਮ ਕਰਦੀ ਹੈ, ਅਤੇ ਨਿਆਣਿਆਂ ਨੂੰ ਸਿਖਲਾਈ ਕੌਣ ਦੇਵੇ? ਅਤੇ ਸਿਖਲਾਈ ਉਹ ਲੈਂਦੇ ਨੇ ਆ ਇੰਟਰਨੈਟ 'ਤੇ, ਹਰੇਕ ਕੋਲ ਆ ਟੈਲੀਫੋਨ ਹੁੰਦਾ, ਉਹਦੇ 'ਚ ਕੱਢ ਲੈਂਦੇ ਨੇ। ਉਹਦੇ 'ਚ ਜੇ 90% ਗੰਦ ਹੁੰਦਾ ਅਤੇ 10% ਕੋਈ ਕੋਈ ਸੁੱਚੀ ਗੱਲ ਹੁੰਦੀ ਹੈ, ਉਹ ਸੁੱਚੀ ਨੂੰ ਕੋਈ ਦੇਖਦਾ ਨਹੀਂ। ਉਹ ਜਿਹੜਾ ਜਿਹੜਾ ਬਕਵਾਸ ਹੈ, ਘਟੀਆ ਬਾਤ ਹੈ, ਉਹ ਹੀ ਦੇਖੀ ਜਾਂਦੇ ਆ। ਉਹਦੇ ਨਾਲ ਫਿਰ ਉਹਨਾਂ ਦੀ ਜਿਹੜੀ ਪਰਵਰਿਸ਼ ਹੋ ਰਹੀ ਹੈ। ਸੋ ਸਹੀ ਲਾਈਨ ਦੇ ਉੱਤੇ ਪਾਉਣ ਲਈ ਇਹ ਬਹੁਤ ਵੱਡਾ ਕੰਮ ਹੈ ਅਤੇ ਮੈਂ ਤਾਂ ਦਾਦ ਦਿੰਦਾ ਇਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਜੁੜ ਕੇ ਇਹ ਕੰਮ ਨੂੰ ਬੀੜੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਲਗਾਤਾਰ ਸਾਨੂੰ ਹਰ ਸਾਲ ਕਰਨ ਦੀ ਲੋੜ ਪੈਣੀ ਹੈ। ਆਹ ਕੈਨੇਡਾ ਤੋਂ ਭਾਈ ਸਾਹਿਬ ਆਏ ਨੇ, ਇਹਨਾਂ ਦਾ ਬੜਾ ਵੱਡਾ ਉਦਮ ਹੈ, ਇਹਨਾਂ ਨੇ ਖਰਚਾ ਕੀਤਾ ਇਸ ਕੰਮ ਲਈ, ਖੁਦ ਵੀ ਆਏ ਨੇ। ਸੋ ਦੁਬਾਰਾ ਸਿੱਖ ਇਤਿਹਾਸ ਨਾਲ, ਗੁਰੂਆਂ ਦੇ ਇਤਿਹਾਸ ਨਾਲ ਜੋੜਨਾ ਸਾਡੀ ਪਨੀਰੀ ਨੂੰ ਸਾਡਾ ਸਭ ਤੋਂ ਅਹਿਮ ਕੰਮ ਹੈ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ? ਤੁਸੀਂ ਸਿਆਸੀ ਆਗੂ ਵੀ ਰਹੇ ਹੋ ਆਪਣੇ ਟਾਈਮ ਤੇ, ਉਹ ਅਕਾਲੀ ਦਲ 1920 ਦੀ ਪਾਰਟੀ ਦੇ ਪ੍ਰਧਾਨ ਹੋ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਾ ਲਓ, ਭਲੇ ਅਕਾਲੀ ਦਲ ਲਾ ਲਓ, ਇਹਨਾਂ ਦਾ ਪਰ ਯੋਗਦਾਨ ਹੁਣ BehbalKalan ਕਾਂਡ ਹੋਵੇ ਜਾਂ ਹੋਰ ਵੀ, ਉਹਨਾਂ ਤੇ ਘੱਟ ਜਾ ਰਿਹਾ, ਕਿਉਂਕਿ ਸਿੱਖ ਸੰਗਤ ਦੇ ਵਿੱਚ ਇਹੀ ਰੋਸ ਹਮੇਸ਼ਾ ਰਹਿੰਦਾ ਕਿ ਸਾਨੂੰ ਇਨਸਾਫ ਨਹੀਂ ਮਿਲਦਾ ਪਿਆ।
ਬੇਟਾ, ਇਹ ਮੈਂ ਪਹਿਲੇ ਵੀ ਕਈ ਵਾਰੀ ਗੱਲ ਕੀਤੀ ਹੈ ਅਤੇ ਤੁਸੀਂ ਸਵਾਲ ਕੀਤਾ ਅਤੇ ਤੁਹਾਨੂੰ ਵੀ ਥੋੜ੍ਹਾ ਜਿਹਾ ਆਪਣਾ ਮਨ ਦੱਸਾਂ ਇਸ ਦੇ ਬਾਰੇ। ਜੋ BehbalKalan 'ਚ ਹੋਇਆ ਉਹ ਇਸ ਲਈ ਹੋਇਆ ਸੀ ਕਿਉਂਕਿ ਉਸ ਸਮੇਂ ਦਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਸੀ ਪ੍ਰਕਾਸ਼ ਸਿੰਘ ਬਾਦਲ, ਉਹ ਚੀਫ ਮਿਨਿਸਟਰੀ ਆਪਣੀ ਸੰਭਾਲਣਾ ਚਾਹੁੰਦਾ ਸੀ ਤੇ ਉਹਨੇ ਆਪਣੇ ਘਰ ਬੁਲਾ ਕੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ ਔਰ ਜਿਹੜੇ ਮੁਕਤਸਰ ਸਾਹਿਬ ਦੇ ਜਥੇਦਾਰ ਸੀ, ਮੁਕਤਸਰ ਸਾਹਿਬ ਦੇ ਜਥੇਦਾਰ ਸਾਹਿਬ ਗੁਰਮੁਖ ਸਿੰਘ ਹੁਣਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਪ੍ਰੈਸ ਨੂੰ ਕਿ ਸਾਨੂੰ ਉਹਨੇ ਚੀਫ ਮਿਨਿਸਟਰ ਦੇ ਘਰ ਸੱਦਿਆ ਤੇ ਉੱਥੇ ਉਹਨੂੰ ਸਾਨੂੰ ਹੁਕਮ ਦਿੱਤਾ ਕਿ ਬਈ ਇਹਨੂੰ ਮਾਫ ਕਰ ਦਿਓ। ਤੇ ਜਿਹੜਾ ਸਾਡੇ ਸਾਹਮਣੇ ਕਾਗਜ਼ ਪੇਸ਼ ਕੀਤਾ ਉਹ ਹਿੰਦੀ 'ਚ ਲਿਖਿਆ ਸੀ, ਕਿਸੇ ਨੇ ਲਿਖਿਆ, ਰੱਬ ਜਾਣੇ ਕਿਹਨੇ ਲਿਖਿਆ, ਕਿ ਜੀ ਇਹ ਉਹਨੇ ਝੂਠੇ ਸੌਦੇ ਵਾਲੇ ਨੇ ਇਹ ਲਿਖ ਕੇ ਦਿੱਤਾ ਹੈ ਮਾਫੀਨਾਮਾ। ਤੇ ਅਸੀਂ ਉਸ ਹੁਕਮ ਮੁਤਾਬਕ ਫਿਰ ਸਾਨੂੰ ਮੰਨਣਾ ਪਿਆ ਤੇ ਅਸੀਂ ਉਹ ਕਰਤਾ। ਇਹ ਦੇਖੋ, ਪਹਿਲੀ ਗੱਲ ਤਾਂ ਇਹ ਕਿ ਕਿੰਨੀ ਵੱਡੀ ਸ਼ਰਮ ਦੀ ਬਾਤ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਆਪਣੇ ਘਰ ਉਹਨਾਂ ਨੂੰ ਤਲਬ ਕਰੇ, ਅਕਾਲ ਤਖਤ ਦੇ ਜਥੇਦਾਰ ਨੂੰ ਤੇ ਦੂਏ ਤਖਤਾਂ ਦੇ ਜਥੇਦਾਰ ਨੂੰ। ਔਰ ਇਸ ਤੋਂ ਵੀ ਵੱਡੀ ਗੱਲ ਮਾੜੀ ਜਿਹੜੀ ਹੋਈ ਹੈ ਕਿ ਉਹ ਤਖਤਾਂ ਦੇ ਜਥੇਦਾਰ ਉੱਥੇ ਗਏ, ਉਹਨਾਂ ਨੂੰ ਇਨਕਾਰ ਕਰ ਦੇਣਾ ਚਾਹੀਦਾ ਸੀ, ਕਿਉਂਕਿ ਜਿਹੜਾ ਸਾਡਾ ਇਤਿਹਾਸ ਹੈ, ਸਾਡਾ ਇਤਿਹਾਸ ਤਾਂ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਜਿਹੜਾ ਰਾਜਾ ਸੀ, ਤਲਵਾਰ ਦੀ ਨੋਕ ਦੇ ਨਾਲ ਰਾਜਾ ਸੀ, ਉਹਨੂੰ ਜਦੋਂ ਅਕਾਲ ਤਖਤ ਨੇ ਤਲਬ ਕੀਤਾ ਤੇ ਉਹ ਆਪ ਗਿਆ। ਇਹ ਨਹੀਂ ਕਿ ਉਹਨਾਂ ਨੇ ਕਿਹਾ ਚੰਗਾ ਤੂੰ ਮੇਰੇ ਮਹਿਲ 'ਚ ਆ ਜੀ। ਇੱਥੇ ਉਲਟਾ ਕੰਮ ਹੋਇਆ। ਸੋ ਅਸੀਂ ਜਿਹੜੀ ਇੱਕ ਸੰਸਥਾ ਬਣਾਈ ਹੈ ਅਕਾਲੀ ਦਲ, ਜਿਹੜੀ ਕਿ ਸਿੱਖੀ ਰੀਤੀਆਂ ਰਿਵਾਜਾਂ ਨੂੰ ਸਾਂਭੇ, ਉਹਨਾਂ ਨੂੰ ਅੱਗੇ ਵਧਾਵੇ, ਬਜਾਏ ਉਸ ਕਰਨ ਦੇ ਜਿਹੜਾ ਪ੍ਰਧਾਨ ਹੈ ਉਹਨੇ ਆਪ ਉਹਨਾਂ ਨੂੰ ਨਖਿੱਧ ਕਰਨ ਦੇ ਉੱਤੇ ਯਤਨ ਕਰ ਦਿੱਤਾ। ਸੋ ਜਿਹੜਾ ਕੁਝ ਹੋਇਆ ਉਹਦੇ ਬਾਅਦ ਜਿਹੜੀ ਗੋਲੀ ਚੱਲੀ, ਹੋਰ ਚੱਲਿਆ, ਉਹ ਉਸ ਦੇ ਕਰਕੇ ਹੋਇਆ ਕਿਉਂਕਿ ਉਹ ਮਾਫ ਕੀਤਾ ਗਿਆ। ਜੇ ਉਹ ਮਾਫ ਨਾ ਕੀਤਾ ਜਾਂਦਾ, ਔਰ ਮਹਿਜ਼ ਇਸ ਲਈ ਕਿ 4 ਵੋਟਾਂ ਮਿਲਣਗੀਆਂ, ਉਹ ਉਸ ਕਰਕੇ ਇਹ ਸਾਰਾ ਕੁਝ ਹੋਇਆ। ਔਰ ਹੁਣ ਜਿਹੜਾ ਇਨਸਾਫ ਦੀ ਗੱਲ ਤੁਸੀਂ ਕੀਤੀ ਹੈ ਨਾ, ਇਨਸਾਫ ਕਿਹਨੇ ਦੇਣਾ? ਸਾਨੂੰ ਧਰਨੇ ਲਾ ਕੇ, ਭੁੱਖ ਹੜਤਾਲ ਰੱਖ ਕੇ ਸਾਨੂੰ ਇਨਸਾਫ ਨਹੀਂ ਮਿਲਣਾ। ਇਨਸਾਫ ਇੱਕ ਮੈਜਿਸਟਰੇਟ ਨੇ ਦੇਣਾ ਹੈ। ਕੱਲ੍ਹ ਦਾ ਨਿਆਣਾ ਹੋਊਗਾ ਉਹ ਜਿਹਨੇ ਸਾਨੂੰ ਇਨਸਾਫ ਦੇਣਾ। ਤੁਹਾਡੇ ਧਰਨਿਆਂ ਦੇ ਨਾਲ ਤੇ ਤੁਹਾਡੇ ਭੁੱਖ ਹੜਤਾਲਾਂ ਦੇ ਨਾਲ ਇਨਸਾਫ ਨਹੀਂ ਮਿਲਣਾ। ਇਨਸਾਫ ਇਹ ਸੀ ਕਿ ਜਦੋਂ ਤੁਸੀਂ ਸਰਬੱਤ ਖਾਲਸਾ ਉਦੋਂ ਬੁਲਾਇਆ ਸੀ ਆਪਣੇ ਕਹਿ, ਹਾਲਾਂਕਿ ਸਹੀ ਤਰੀਕਾ ਨਹੀਂ ਸੀ ਸਰਬੱਤ ਖਾਲਸਾ ਬੁਲਾਉਣਾ, ਚਲੋ ਤੁਸੀਂ ਬੁਲਾ ਲਿਆ, ਇਕੱਠ ਕਰ ਲਿਆ ਬੜਾ ਵੱਡਾ। ਉਸ ਇਕੱਠ ਦੇ ਵਿੱਚ ਬਾਦਲ ਨੂੰ ਔਰ ਬਾਦਲ ਦੇ ਪੁੱਤ ਨੂੰ, ਜਿਨ੍ਹਾਂ ਨੇ ਆਹ ਬੁਨਿਆਦੀ ਗਲਤੀ ਕੀਤੀ ਹੈ, ਸਿੱਖੀ ਤੋਂ ਖਾਰਜ ਕਰਨਾ ਚਾਹੀਦਾ ਸੀ, ਮਾਂ ਬੇਟੀ ਦਾ ਰਿਸ਼ਤਾ ਉਹਨਾਂ ਤੋਂ ਮਨਾ ਕਰਨਾ ਚਾਹੀਦਾ ਸੀ, ਲੇਕਿਨ ਨਹੀਂ ਕੀਤਾ। ਉਦੋਂ ਨਕਲੀ ਜਥੇਦਾਰ ਬਣ ਗਏ ਜੀ, ਇਹਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਲਓ ਜੀ, ਇਹਨੂੰ ਫਲਾਣੇ ਦਾ ਜਥੇਦਾਰ ਬਣਾ ਦਿਓ ਜੀ। ਆਪ ਉਹਦੇ ਲੈ ਕੇ ਤੇ ਜੀ ਉਹ ਠੰਡਾ ਹੋ ਗਿਆ ਕੰਮ ਕਿ ਜੀ ਹੁਣ ਆਪਾਂ ਜਲਸੇ ਕਰਾਂਗੇ ਤੇ ਜਲੂਸ ਕੱਢਾਂਗੇ ਤੇ ਇਨਸਾਫ ਕਿੱਥੋਂ ਮਿਲੂਗਾ? ਗੋਲੀ ਚਲਾਈ ਕਿਸੇ ਪੁਲਸੀਏ, ਢਾਈ ਆਨੇ ਦੇ ਪੁਲਸੀਏ ਨੇ, ਗੋਲੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਹੱਥ ਨਹੀਂ ਚਲਾਈ, ਲੇਕਿਨ ਚਲਵਾਈ ਤਾਂ ਉਹਦੇ ਕਰਤੂਤ ਨੇ ਨਾ। ਜਿਹੜੀ ਕਰਤੂਤ ਉਹਨੇ ਕੀਤੀ ਸੀ, ਉਹ ਕਰਤੂਤ ਨੇ ਗੋਲੀਆਂ ਚੱਲੀਆਂ ਨੇ। ਉਹ ਕਰਤੂਤ ਨੇ ਇਹ ਸੌੜੇ ਸਾਧ ਦੇ ਜਿਹੜੇ ਬੰਦੇ ਸਨ, ਉਹਨਾਂ ਨੂੰ ਇਹੋ ਜਿਹਾ ਉਹਨਾਂ ਦੇ ਦਿਮਾਗ 'ਚ ਫਤੂਰ ਪਾਤਾ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਜੇ ਇਹ ਨਾ ਹੁੰਦਾ ਸ਼ੁਰੂ ਵਿੱਚ ਹੀ, ਜੇ ਬਾਦਲ ਆਪਣੇ ਕਾਇਦੇ ਮੁਤਾਬਕ ਰਹਿੰਦਾ ਤੇ ਇਹ ਗੱਲਾਂ ਨਹੀਂ ਸੀ ਹੋਣੀਆਂ। ਸੋ ਕਸੂਰਵਾਰ ਅਸਲੀ ਤਾਂ ਬਾਦਲ ਹੀ ਹੈ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ, ਸਜ਼ਾ ਪੰਥ ਨੂੰ ਦੇਣੀ ਚਾਹੀਦੀ ਸੀ। ਔਰ ਪੰਥ ਕੀ ਸਜ਼ਾ ਦੇ ਸਕਦਾ ਇਸ ਤੋਂ ਵੱਡੀ ਕਿ ਉਹਦੇ ਨਾਲ ਰੋਟੀ ਤੇ ਬੇਟੀ ਦਾ ਰਿਸ਼ਤਾ ਖਤਮ ਕਰ ਦਿੰਦਾ? ਲੇਕਿਨ ਉਹ ਨਹੀਂ ਕੀਤਾ, ਨਹੀਂ ਕੀਤਾ। ਔਰ ਅੱਜ ਤੱਕ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।